ਕੈਨੇਡਾ 'ਚ ਕੈਫੇ ਤੇ ਫਾਇਰਿੰਗ ਮਾਮਲੇ ਦੇ ਵਿੱਚ ਹੁਣ ਕਾਮੇਡੀਅਨ kapil sharma ਦਾ ਪਹਿਲਾ ਬਿਆਨ ਸਾਹਮਣੇ ਆਇਆ ਏ। kapil sharma ਬੋਲੇ ਨੇ ਕਿ ਤਿੰਨ ਵਾਰ ਮੇਰੇ ਕੈਫੇ ਤੇ ਫਾਇਰਿੰਗ ਹੋਈ ਹੈ, ਪਰ ਪੁਲਿਸ ਦੇ ਕੋਲ ਇੰਨੀ ਪਾਵਰ ਨਹੀਂ ਕਿ ਉਹ ਕਿਸੇ ਚੀਜ਼ ਨੂੰ ਕੰਟਰੋਲ ਕਰ ਸਕਣ। ਤੁਹਾਨੂੰ ਦੱਸ ਦਈਏ ਕਿ kapil sharma ਦਾ ਕੈਪਸ ਕੈਫੇ ਹੈ ਕੈਨੇਡਾ ਦੇ ਵਿੱਚ ਤੇ ਉਸ ਤੇ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਬਲਕਿ ਤਿੰਨ ਵਾਰ ਫਾਇਰਿੰਗ ਹੋਈ। ਤਿੰਨੇ ਵਾਰ ਵੀਡੀਓ ਸਾਹਮਣੇ ਆਈ ਅਤੇ ਤਿੰਨੇ ਵਾਰ ਇਸ ਦੀ ਜ਼ਿੰਮੇਵਾਰੀ ਵੀ ਚੁੱਕੀ ਗਈ ਤੇ ਇਸ ਤੇ ਹੁਣ kapil sharma ਨੇ ਚੁੱਪੀ ਤੋੜੀ ਹੈ, ਬਿਆਨ ਦਿੱਤਾ ਹੈ। ਉਹਨਾਂ ਨੇ ਦੱਸਿਆ ਕਿ ਤਿੰਨ ਵਾਰ ਮੇਰੇ ਕੈਫੇ ਤੇ ਫਾਇਰਿੰਗ ਹੋਈ, ਪਰ ਉੱਥੋਂ ਦੀ ਪੁਲਿਸ ਕੋਲ ਇੰਨੀ ਵੀ ਪਾਵਰ ਨਹੀਂ ਕਿ ਉਹ ਕਿਸੇ ਚੀਜ਼ ਨੂੰ ਕੰਟਰੋਲ ਕਰ ਸਕਣ। kapil sharma ਨੇ ਕਿਹਾ ਕਿ ਸਾਡੀ mumbai police ਵਰਗਾ ਕੋਈ ਵੀ ਨਹੀਂ ਹੈ। kapil sharma ਨੇ ਕਿਹਾ ਕਿ ਮੈਂ ਕਦੇ ਆਪਣੇ ਦੇਸ਼ ਦੇ ਵਿੱਚ UNSAFE ਮਹਿਸੂਸ ਨਹੀਂ ਕੀਤਾ ਅਤੇ ਜਿੰਨੀ ਵਾਰ ਗੋਲੀ ਚੱਲੀ ਉਸ ਤੋਂ ਬਾਅਦ ਹੋਰ ਜ਼ਿਆਦਾ ਲੋਕ ਆਏ। ਇਹ ਵੀ kapil sharma ਦੇ ਵੱਲੋਂ ਕਿਹਾ ਗਿਆ ਕੈਪਸ ਕੈਫੇ ਦੇ ਵਿੱਚ। ਉਹਨਾਂ ਕਿਹਾ ਕਿ ਉੱਪਰ ਵਾਲੇ ਦਾ ਸਾਥ ਸਾਡੇ ਨਾਲ ਹੈ। ਤਾਂ ਦੱਸ ਦਈਏ ਕਿ ਕੈਪਸ ਕੈਫੇ ਹੈ ਜਿਸ ਤੇ ਵਾਰ-ਵਾਰ ਫਾਇਰਿੰਗ ਹੋ ਚੁੱਕੀ ਹੈ, ਇੱਕ ਵਾਰ, ਦੋ ਵਾਰ, ਤਿੰਨ ਵਾਰ ਫਾਇਰਿੰਗ ਹੋ ਚੁੱਕੀ ਹੈ ਤੇ ਇਹ kapil sharma ਦਾ ਕੈਫੇ ਹੈ ਜਿਸ ਨੂੰ ਨਿਸ਼ਾਨਾ ਬਣਾਇਆ ਗਿਆ। ਤੇ ਹੁਣ kapil sharma ਜਿਹੜੇ ਕਾਮੇਡੀਅਨ ਨੇ, ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਨੇ ਤੇ ਉਹਨਾਂ ਦਾ ਇਹ ਬਿਆਨ ਜਿਸ ਦੇ ਵਿੱਚੋਂ mumbai police ਦੀ ਸ਼ਲਾਘਾ ਕਰਦੇ ਨਜ਼ਰ ਆਏ ਨੇ। ਉਹਨਾਂ ਕਿਹਾ ਕਿ ਸਾਡੀ mumbai police ਵਰਗਾ ਕੋਈ ਨਹੀਂ ਹੈ ਤੇ ਮੈਂ ਕਦੇ ਆਪਣੇ ਦੇਸ਼ ਦੇ ਵਿੱਚ UNSAFE ਮਹਿਸੂਸ ਨਹੀਂ ਕਰਦਾ। ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਕੈਪਸ ਕੈਫੇ ਤੇ ਜਿੰਨੀ ਵਾਰ ਗੋਲੀ ਚੱਲੀ ਹੈ ਲੋਕ ਨਹੀਂ ਡਰੇ, ਉਸ ਤੋਂ ਬਾਅਦ ਵੀ ਹੋਰ ਜ਼ਿਆਦਾ ਲੋਕ ਕੈਪਸ ਕੈਫੇ ਆਏ ਨੇ। kapil sharma ਨੇ ਕਿਹਾ ਕਿ ਉੱਪਰ ਵਾਲੇ ਦਾ ਹੱਥ ਸਾਡੇ ਨਾਲ ਹੈ, ਉੱਪਰ ਵਾਲੇ ਦਾ ਸਾਥ ਸਾਡੇ ਨਾਲ ਹੈ। ਦੱਸ ਦਈਏ ਕਿ ਕੈਪਸ ਕੈਫੇ ਹੈ kapil sharma ਦਾ, ਜਦੋਂ ਓਪਨਿੰਗ ਹੁੰਦੀ ਹੈ ਉਸ ਤੋਂ ਕੁਝ ਦਿਨ ਬਾਅਦ ਹੀ ਉਸ ਤੇ ਅਟੈਕ ਹੋ ਜਾਂਦਾ। ਇੱਕ ਵਾਰ, ਦੋ ਵਾਰ, ਤਿੰਨ ਵਾਰ ਗੋਲੀਆਂ ਚੱਲ ਚੁੱਕੀਆਂ ਨੇ, ਤਿੰਨ ਵਾਰ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ ਤੇ ਪਹਿਲੀ ਵਾਰ ਹੁਣ kapil sharma ਨੇ ਆਪਣੇ ਕੈਪਸ ਕੈਫੇ ਤੇ ਹੋਈ ਜੋ ਇੱਕ ਘਟਨਾ ਹੈ, ਜੋ ਵਾਰਦਾਤ ਵਾਪਰੀ ਹੈ, ਉਸ ਤੇ ਚੁੱਪੀ ਤੋੜੀ ਹੈ।
और बाकी मैं तो ये इंसिडेंट कनाडा में हुआ, वैंकूवर में, और I think 3 बार वहां पे फायरिंग हुई। और मे बी जो मुझे लगता है, I think वहां का थोड़ा जो रूल्स है वहां के, सो पुलिस के पास शायद इतनी पावर्स नहीं है कि वो उस चीज़ को कंट्रोल कर पाएं। बट उसके बाद जब हमारा ये केस हुआ तो ये केस फेडरल में चला गया, जैसे हमारी सेंट्रल गवर्नमेंट होती है, वहाँ पे कनाडा की पार्लियामेंट के उसके ऊपर चर्चा हुई। सो मुझे तो लगता है कि ऊपर वाला जो करता है उसके पीछे की जो कहानी होती है हम नहीं समझ पाते। लेकिन बहुत सारे लोगों के मुझे फोन आए कि वहां पे ऑलरेडी ये सब बहुत कुछ चल रहा था, लेकिन आपके कैफे पे फायरिंग हुई, वो न्यूज़ बनी। तो अब जो है वहाँ की पुलिस, वहाँ का लॉ एंड ऑर्डर जो है वो उसमें काफ़ी इम्प्रूवमेंट करने की तरफ उनके वो कदम बढ़ रहे हैं। सो I think, और बाकी मैं कभी मुंबई में और अपनी कंट्री में तो कभी अनसेफ फील नहीं करता। हमारी mumbai police जैसा कोई भी नहीं है। सो ठीक है, जितनी बार गोली चली वहां पे, उसके बाद हमें और बड़ी ओपनिंग लगी हमारे कैफे में।
क्या बात है, क्या बात।
सो ऊपर वाला साथ है तो ठीक है, हर हर महादेव। तो ये
ਤਾਂ kapil sharma ਪਹਿਲੀ ਵਾਰ ਖੁੱਲ੍ਹ ਕੇ ਬੋਲੇ ਨੇ ਆਪਣੇ ਕੈਪਸ ਕੈਫੇ, ਜੋ ਸਰੀ ਦੇ ਵਿੱਚ ਹੈ, ਵੈਨਕੂਵਰ ਦੇ ਵਿੱਚ ਹੈ, ਜਿੱਥੇ ਇਹ ਅਟੈਕ ਹੋਇਆ ਸੀ। ਵਿਨੇਸ਼ ਕਟਾਰੀਆ ਹੋਰ ਜ਼ਿਆਦਾ ਜਾਣਕਾਰੀ ਨਾਲ ਜੁੜੇ ਨੇ। ਵਿਨੇਸ਼, ਹਾਲਾਂਕਿ ਜਦੋਂ ਜਦੋਂ ਕੈਪਸ ਕੈਫੇ ਤੇ ਫਾਇਰਿੰਗ ਹੋਈ, ਇੱਕ ਦੋ ਵਾਰ ਜ਼ਰੂਰ ਕਪਿਲ ਦੀ ਟੀਮ ਦੇ ਵੱਲੋਂ ਰਿਐਕਟ ਕੀਤਾ ਗਿਆ ਜਾਂ ਪੋਸਟ ਪਾਈ ਗਈ, ਪਰ ਇਸ ਤਰ੍ਹਾਂ ਖੁੱਲ੍ਹ ਕੇ ਨਹੀਂ ਬੋਲੇ ਤੇ ਪਹਿਲੀ ਵਾਰ ਹੈ ਜਦੋਂ kapil sharma ਨੇ ਆਪਣੇ ਕੈਪਸ ਕੈਫੇ ਤੇ ਹੋਈ ਫਾਇਰਿੰਗ ਦੀ ਘਟਨਾ ਤੇ ਚੁੱਪੀ ਤੋੜੀ ਹੈ।
ਰਣਬੀਰ, ਇੱਕ ਪ੍ਰੈਸ ਕਾਨਫਰੰਸ ਸੀ ਮੁੰਬਈ ਵਿੱਚ, ਇੱਕ ਫਿਲਮ ਪ੍ਰੋਮੋਸ਼ਨ ਦਾ ਇਵੈਂਟ ਸੀ, ਉੱਥੇ kapil sharma ਗਏ ਸੀਗੇ ਤੇ ਉੱਥੇ ਜਦੋਂ ਜਰਨਲਿਸਟ ਨੇ ਕੁਐਸਚਨ ਰੇਸ ਕੀਤਾ, ਹਾਲਾਂਕਿ ਜਿਹੜੀ ਕਪਿਲ ਦੀ ਟੀਮ ਸੀ, ਉੱਥੇ ਜਿਹੜੇ ਹੋਸਟ ਕਰ ਰਹੇ ਸੀ, ਉਹਨਾਂ ਨੇ ਮਨਾ ਕੀਤਾ ਵੀ ਇਸ ਬਾਰੇ ਗੱਲ ਨਾ ਕੀਤੀ ਜਾਵੇ ਤੇ ਗੱਲ ਸਿਰਫ ਆਪਾਂ ਇਵੈਂਟ ਤੇ ਰੱਖੀਏ, ਪਰ ਕਪਿਲ ਨੇ ਕਿਹਾ ਕਿ ਹੀ is comfortable, ਜੇ ਤੁਸੀਂ ਪੁੱਛਣਾ ਚਾਹੋ ਤਾਂ ਪੁੱਛ ਸਕਦੇ ਹੋ।
ਜੀ
ਤੇ ਫਿਰ ਉਸ ਸਵਾਲ ਦੇ ਜਵਾਬ ਵਿੱਚ kapil sharma ਨੇ ਕਿਹਾ ਕਿ ਉੱਥੋਂ ਦਾ ਜਿਹੜਾ ਸਿਸਟਮ ਹੈ ਉਹ ਸ਼ਾਇਦ ਪੁਲਿਸ ਕੰਟਰੋਲ ਨਹੀਂ ਕਰ ਪਾ ਰਹੀ ਸੀ, ਪਰ ਫਿਰ ਵੀ ਜਿਹੜਾ ਉਹਨਾਂ ਦਾ ਕੇਸ ਹੈ ਉਹ ਫੈਡਰਲ ਗਵਰਨਮੈਂਟ ਕੋਲ ਚਲਾ ਗਿਆ। ਫੈਡਰਲ ਮਤਲਬ ਜਿਵੇਂ ਕਿ ਕਪਿਲ ਨੇ ਦੱਸਿਆ, ਜਿਵੇਂ ਆਪਣੇ ਤੇ ਸੈਂਟਰ ਗਵਰਨਮੈਂਟ ਹੁੰਦੀ ਹੈ, ਯੂਨੀਅਨ ਗਵਰਨਮੈਂਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉੱਥੇ ਵੀ ਫੈਡਰਲ ਗਵਰਨਮੈਂਟ ਕੋਲੇ ਚਲਾ ਗਿਆ ਤੇ ਹੁਣ ਉਸ ਤੋਂ ਬਾਅਦ ਕੋਈ ਐਜ਼ ਸੱਚ ਅਟੈਕ ਨਹੀਂ ਹੋਇਆ, ਕਾਫੀ ਇੰਪਰੂਵਮੈਂਟ ਹੈ ਤੇ ਉੱਥੇ ਵੀ ਕਰੇ ਗਵਰਨਮੈਂਟ ਤੇ ਪੁਲਿਸ ਕਾਫੀ ਐਫਰਟਸ ਕਰ ਰਹੀ ਹੈ ਕਿ ਜਿਹੜਾ ਇਨਸੀਡੈਂਟ ਹੋਇਆ ਸੀਗਾ ਉਹਨਾਂ ਦੇ ਜਿਹੜੇ ਆਰੋਪੀ ਹੈਗੇ ਆ ਜਾਂ ਉਸ ਦੇ ਪਿੱਛੇ ਕੀ ਮਨਸ਼ਾ ਸੀਗੀ, ਉਹਨਾਂ ਨੂੰ ਲੋਕੇਟ ਕੀਤਾ ਜਾ ਸਕੇ।
ਜੀ
ਤੇ ਨਾਲ ਉਹਨਾਂ ਨੂੰ ਇਹ ਸਵਾਲ ਪੁੱਛਿਆ ਗਿਆ ਸੀਗਾ ਕਿ ਜਦੋਂ ਮੁੰਬਈ ਉੱਥੇ ਕੈਨੇਡਾ ਵਿੱਚ ਤੁਹਾਡੇ ਰੈਸਟੋਰੈਂਟ ਤੇ ਫਾਇਰਿੰਗ ਹੋਈਆਂ, ਉਸ ਤੋਂ ਬਾਅਦ ਤੁਹਾਨੂੰ ਕੋਈ ਮੁੰਬਈ ਵਿੱਚ ਵੀ ਇਨਸਿਕਿਉਰਿਟੀ ਫੀਲ ਹੋਈ? ਤਾਂ ਕਪਿਲ ਨੇ ਕਿਹਾ ਕਿ ਨਹੀਂ, ਮੈਂ ਆਪਦੀ ਕੰਟਰੀ ਵਿੱਚ ਹਮੇਸ਼ਾ ਸਿਕਿਉਰ ਫੀਲ ਕਰਦਾ ਤੇ ਈਵਨ mumbai police ਤੇ ਜਾਂ ਮੁੰਬਈ ਦੇ ਲੋਕਲ ਲਾਅ ਐਂਡ ਆਰਡਰ ਤੇ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਫੇਥ ਹੈ, ਇਸ ਕਰਕੇ ਮੁੰਬਈ ਦੇ ਵਿੱਚ ਉਹਨਾਂ ਨੂੰ ਕੋਈ ਕਦੇ ਇਨਸਿਕਿਉਰਿਟੀ ਨਹੀਂ ਫੀਲ ਹੋਈ।
ਜੀ
ਔਰ ਕਪਿਲ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਕਮੇਡੀਅਨ ਹੈ, ਹਰ ਗੱਲ ਨੂੰ ਲਾਈਟਰ ਨੋਟ ਵਿੱਚ ਲੈਂਦੇ ਆ ਤੇ ਲਾਸਟ ਤੇ ਜਾਂਦੇ ਜਾਂਦੇ ਉਹਨਾਂ ਨੇ ਮਜ਼ਾਕੀਆ ਲਹਿਜ਼ੇ ਵਿੱਚ ਇਹ ਵੀ ਗੱਲ ਕਹੀ ਕਿ ਜਦੋਂ ਜਦੋਂ ਫਾਇਰਿੰਗ ਹੋਈ ਹੈ ਉਦੋਂ ਉਦੋਂ ਨਿਊਜ਼ ਬਣੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਕੈਫੇ ਵਿੱਚ ਜਾਂ ਰੈਸਟੋਰੈਂਟ ਵਿੱਚ ਜਿਹੜੀ ਓਪਨਿੰਗ ਬਹੁਤ ਵੱਡੀ ਹੋਈ ਹੈ, ਯਾਨੀ ਕਿ ਜਿਹੜੇ ਕਸਟਮਰ ਦਾ ਫੁੱਟਫਾਲ ਹੈ ਉਹ ਬਹੁਤ ਵਧਿਆ ਹੈ। ਤੇ ਇਸ ਤਰੀਕੇ ਨਾਲ ਕਪਿਲ ਇਹ ਕਹਿਣਾ ਚਾਹ ਰਹੇ ਸੀਗੇ ਕਿ ਫਾਇਰਿੰਗ ਤੋਂ ਬਾਅਦ ਜਿਹੜੀ ਉਹਨਾਂ ਦੀ ਰੈਸਟੋਰੈਂਟ ਦੀ ਬ੍ਰਾਂਡਿੰਗ ਵੀ ਹੋਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਮਾਈ ਵੀ ਬਹੁਤ ਜ਼ਿਆਦਾ ਹੋਈ ਹੈ। ਤੇ ਇਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਪਹਿਲੀ ਵਾਰ ਕਪਿਲ ਨੇ ਆਪਦੇ ਮੁੰਬਈ ਦੇ ਵਿੱਚ ਸਿਕਿਉਰਿਟੀ ਨੂੰ ਲੈ ਕੇ ਤੇ ਜਿਹੜੇ ਰੈਸਟੋਰੈਂਟ ਦੇ ਵਿੱਚ ਕੈਨੇਡਾ ਵਿੱਚ ਫਾਇਰਿੰਗ ਹੋਈ ਸੀਗੀ ਉਸ ਤੇ ਉਹਨਾਂ ਨੇ ਪਹਿਲੀ ਵਾਰ ਚੁੱਪੀ ਤੋੜੀ ਹੈ ਤੇ ਖੁੱਲ੍ਹ ਕੇ ਆਪਣੀ ਸਟੇਟਮੈਂਟ ਜਾਰੀ ਕੀਤੀ ਹੈ। ਜੀ ਰਣਵੀਰ।
ਬਹੁਤ ਸ਼ੁਕਰੀਆ ਵਿਨੇਸ਼ ਇਸ ਪੂਰੀ ਅਪਡੇਟ ਦੇ ਲਈ। ਤਾਂ ਜਾਣਕਾਰੀ ਵਿਨੇਸ਼ ਕਟਾਰੀਆ ਮੇਰੇ ਸਹਿਯੋਗੀ ਦੇ ਰਹੇ ਸੀ। ਕਾਮੇਡੀਅਨ ਨੇ kapil sharma ਤੇ ਅਦਾਕਾਰ ਵੀ ਨੇ, ਚਰਚਿਤ ਕਾਮੇਡੀਅਨ ਨੇ, ਮਸ਼ਹੂਰ ਕਾਮੇਡੀਅਨ ਨੇ, ਪੰਜਾਬ ਨਾਲ ਤਾਲੁਕ ਰੱਖਦੇ ਨੇ, ਅੰਮ੍ਰਿਤਸਰ ਨਾਲ ਤਾਲੁਕ ਰੱਖਦੇ ਨੇ। ਉਹਨਾਂ ਦਾ ਕੈਨੇਡਾ ਦੇ ਵਿੱਚ ਕੈਪਸ ਕੈਫੇ ਉਹਨਾਂ ਨੇ ਖੋਲ੍ਹਿਆ ਤੇ ਉਸ ਤੋਂ ਬਾਅਦ ਥੋੜ੍ਹੀ ਦਿਨਾਂ ਬਾਅਦ ਹੀ ਉਸ ਤੇ ਫਾਇਰਿੰਗ ਹੋਈ। ਫਾਇਰਿੰਗ ਦੀ ਘਟਨਾ ਦੀ ਜ਼ਿੰਮੇਵਾਰੀ ਤੱਕ ਲਈ ਗਈ। ਫਿਰ ਇੱਕ ਵਾਰ, ਦੋ ਵਾਰ, ਤਿੰਨ ਵਾਰ ਫਾਇਰਿੰਗ ਹੋਈ। ਤਾਂ ਅੱਜ kapil sharma ਨੂੰ ਇਸ ਸੰਬੰਧੀ ਸਵਾਲ ਪੁੱਛਿਆ ਗਿਆ ਜਦੋਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਸੀ ਤਾਂ ਉਹਨਾਂ ਨੇ ਕਿਹਾ ਕਿ ਤਿੰਨ ਵਾਰ ਮੇਰੇ ਕੈਫੇ ਤੇ ਫਾਇਰਿੰਗ ਹੋਈ ਹੈ। ਨਾਲ ਹੀ ਉਹਨਾਂ Canada police ਦਾ ਵੀ ਜ਼ਿਕਰ ਕੀਤਾ, ਉੱਥੋਂ ਦੀ ਸਥਾਨਕ ਪੁਲਿਸ ਦਾ, ਕਿ ਉੱਥੋਂ ਦੀ ਪੁਲਿਸ ਕੋਲ ਸ਼ਾਇਦ ਇੰਨੀ ਕੋਈ ਪਾਵਰ ਨਹੀਂ ਹੈ ਕਿ ਕਿਸੇ ਚੀਜ਼ ਨੂੰ ਕੰਟਰੋਲ ਕਰ ਸਕਣ, ਪਰ mumbai police ਦੀ ਜ਼ਰੂਰ ਸ਼ਲਾਘਾ ਕਰਦੇ ਨਜ਼ਰ ਆਏ ਨੇ kapil sharma। ਤੇ ਨਾਲ ਹੀ ਉਹਨਾਂ ਕਿਹਾ ਕਿ ਜਦੋਂ ਜਦੋਂ ਫਾਇਰਿੰਗ ਹੋਈ ਉਦੋਂ ਉਦੋਂ ਜਿਹੜੀ ਉਹਨਾਂ ਦੀ ਸੇਲ ਹੈ ਜਾਂ ਜਿਹੜੇ ਲੋਕ ਨੇ ਉਹਨਾਂ ਦਾ ਆਉਣਾ ਜਾਣਾ ਹੈ ਉਹਨਾਂ ਦੇ ਕੈਫੇ ਦੇ ਵਿੱਚ ਉਹ ਵਧਿਆ ਹੈ।